ਸ਼੍ਰੋਮਣੀ ਅਕਾਲੀ ਦਲ ਹੁਣ ਹੌਲੀ-ਹੌਲੀ ਉਤਾਂਹ ਵੱਲ ਵਧਣ ਲੱਗਿਆ, ਇਸ ਤਰ੍ਹਾਂ ਪ੍ਰਤੀਤ ਹੋ ਰਿਹਾ। ਬਿਲਕੁਲ ਉਹੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਇੱਕ ਸਟਾਲਮੈਂਟ ਦੇ ਵਿੱਚ ਚਲਾ ਗਿਆ ਸੀ, ਲਗਾਤਾਰ ਇਹ ਪਾਰਟੀ ਸਟੈਗਨੈਂਟ ਹੋ ਗਈ ਸੀ, ਹਿੱਲਣ ਦਾ ਨਾਂ ਨਹੀਂ ਸੀ ਲੈ ਰਹੇ, ਸਗੋਂ ਹੇਠਾਂ ਵੱਲ ਨੂੰ ਜਾਂਦੇ ਪਏ ਸੀ। ਹੋ ਸਕਦਾ ਹੈ ਕਿ ਹੁਣ ਜੋ ਹਾਲਾਤ ਨੇ ਇਹਨਾਂ ਤੋਂ ਬਾਅਦ ਇਸ ਪਾਰਟੀ ਦਾ ਅਕਸ ਜਿਹੜਾ ਆ ਉਹ ਉਤਾਂਹ ਵੱਲ ਚੱਲਣ ਲੱਗ ਜਾਵੇ, ਜੇ ਇੱਕ ਬੁਨਿਆਦ ਦੇ ਉੱਤੇ ਇਹ ਟਿਕ ਜਾਣ ਤਾਂ। ਬੁਨਿਆਦ ਕਿਹੜੀ ਹੈ? ਬੁਨਿਆਦ ਉਹ ਜੋ ਫੈਸਲਾ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਲਿਆ ਗਿਆ। ਹਾਲ ਹੀ ਦੇ ਵਿੱਚ ਕੋਰ ਕਮੇਟੀ ਦੀ ਇੱਕ ਮੀਟਿੰਗ ਹੁੰਦੀ ਹੈ ਜਿਸ ਦੇ ਵਿੱਚ ਇੱਕ ਫੈਸਲਾ ਲਿਆ ਗਿਆ। ਉਸ ਫੈਸਲੇ ਨੂੰ ਜਨਤਕ ਤੌਰ ਤੇ ਸੁਣਾਇਆ ਵੀ ਗਿਆ, ਜਿਨੇ ਗੱਠਜੋੜ ਦੀਆਂ ਚਰਚਾਵਾਂ ਨੂੰ ਇੱਕ ਵਾਰ ਦੁਬਾਰਾ ਵਿਰਾਮ ਲਗਾ ਦਿੱਤਾ। ਉਹੀ ਗੱਠਜੋੜ ਦੀਆਂ ਚਰਚਾਵਾਂ ਜਿਹੜੀਆਂ ਉਸ ਵੇਲੇ ਵੀ ਸੁਖਬੀਰ ਸਿੰਘ ਬਾਦਲ ਨੂੰ ਪੁੱਛੀਆਂ ਗਈਆਂ ਜਦੋਂ ਸੁਖਬੀਰ ਸਿੰਘ ਬਾਦਲ ਬੀਬੀ ਜਗੀਰ ਕੌਰ ਦੇ ਘਰ ਆਉਂਦੇ ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਵਾਪਸ ਸ਼ਾਮਿਲ ਕਰਨ ਲਈ। ਉਹੀ ਚਰਚਾਵਾਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਨੂੰ ਫਿਰ ਬਾਅਦ ਵਿੱਚ ਪੁੱਛੀਆਂ ਗਈਆਂ ਜਦੋਂ ਡਾਕਟਰ ਲਖਵੀਰ ਸਿੰਘ ਧਾਕੜ ਡੀਐਚਓ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ ਗਿਆ। ਪਰ ਗੱਠਜੋੜ ਦੀਆਂ ਚਰਚਾਵਾਂ ਤੋਂ ਸੁਖਬੀਰ ਸਿੰਘ ਬਾਦਲ ਉਦੋਂ ਵੀ ਮੁਨਕਰ ਹੁੰਦੇ ਰਹੇ ਤੇ ਹੁਣ ਵੀ ਮੁਨਕਰ ਹੁੰਦੇ ਨਜ਼ਰ ਆ ਰਹੇ ਨੇ, ਔਰ ਇਸ ਦਾ ਪ੍ਰਮਾਣ, ਇਸ ਦਾ ਹਵਾਲਾ ਮਨਪ੍ਰੀਤ ਅਯਾਲੀ ਨੇ ਦੇ ਦਿੱਤਾ। ਦਾਖਾ ਕਨਸਟੀਟੂਐਂਸੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਚੁਣਿੰਦਾ ਐਮਐਲਏਜ਼ ਦੇ ਵਿੱਚੋਂ ਇੱਕ ਮਨਪ੍ਰੀਤ ਅਯਾਲੀ, ਇਹ ਉਹ ਐਮਐਲਏ ਨੇ ਜਿਨ੍ਹਾਂ ਨੇ ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਾਖ ਨੂੰ ਆਪਣੇ ਸੰਵਿਧਾਨਕ ਹਲਕੇ ਦੇ ਵਿੱਚ ਬਣਾਏ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਮਨਪ੍ਰੀਤ ਅਯਾਲੀ ਭਾਵੇਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ, ਪਰ ਉਹਨਾਂ ਦਾ ਕਿਤੇ ਨਾ ਕਿਤੇ ਮਨਮੁਟਾਵ ਸੁਖਬੀਰ ਸਿੰਘ ਬਾਦਲ ਅਤੇ ਬਾਕੀ ਅਕਾਲੀ ਦਲ ਦੇ ਲੀਡਰਾਂ ਦੇ ਨਾਲ ਰਿਹਾ ਹੈ। ਲੰਘੇ ਸਮੇਂ ਦੇ ਵਿੱਚ ਵੀ ਮਨਪ੍ਰੀਤ ਅਯਾਲੀ ਅਕਾਲੀ ਦਲ ਦੀਆਂ ਗਤੀਵਿਧੀਆਂ ਤੋਂ ਨਾਖੁਸ਼ ਨਜ਼ਰ ਆਉਂਦੇ ਰਹੇ ਨੇ। ਇੱਥੋਂ ਤੱਕ ਗੱਲ ਚੱਲੀ ਸੀ ਕਿ ਹੋ ਸਕਦਾ ਮਨਪ੍ਰੀਤ ਅਯਾਲੀ ਪਾਰਟੀ ਹੀ ਛੱਡ ਦੇਣ, ਪਰ ਉਹਨਾਂ ਨੇ ਉਸ ਤੋਂ ਬਾਅਦ ਇਹ ਕਲੀਅਰ ਕਰ ਦਿੱਤਾ ਸੀ ਕਿ ਉਹ ਅਕਾਲੀ ਦਲ ਹਰਗਿਜ਼ ਨਹੀਂ ਛੱਡ ਸਕਦੇ। ਦਾਖਾ ਤੋਂ ਵਿਧਾਇਕ ਨੇ ਮਨਪ੍ਰੀਤ ਅਯਾਲੀ ਔਰ ਉਹਨਾਂ ਨੇ ਸਵਾਗਤ ਕੀਤਾ ਇਸ ਫੈਸਲੇ ਦਾ ਜਿਹੜਾ ਕੋਰ ਕਮੇਟੀ ਦੀ ਮੀਟਿੰਗ ਨੇ ਲਿਆ। ਦਰਅਸਲ ਇਸ ਫੈਸਲੇ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ ਕਿ ਜਦ ਤੱਕ ਪੰਥਕ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਉਦੋਂ ਤੱਕ ਗੱਠਜੋੜ ਦੇ ਬਾਰੇ ਹਰਗਿਜ਼ ਨਹੀਂ ਸੋਚਿਆ ਜਾ ਸਕਦਾ। ਲੋਕ ਸਭਾ ਚੋਣਾਂ ਨਜ਼ਦੀਕ ਨੇ, ਚਰਚਾਵਾਂ ਸੀ ਕਿ ਜਲਦ ਤੋਂ ਜਲਦ ਗੱਠਜੋੜ ਹੋਵੇਗਾ, ਚਰਚਾਵਾਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਇਆ ਪਿਆ, ਬਸ ਵੱਟ ਤੇ ਹੀ ਪਿਆ ਆ ਔਰ ਆਉਂਦੇ ਸਮੇਂ ਦੇ ਵਿੱਚ ਰਸਮੀ ਐਲਾਨ ਕਰਕੇ ਇਸ ਨੂੰ ਐਲਾਨ ਦਿੱਤਾ ਜਾਵੇਗਾ। ਪਰ ਹੁਣ ਜੋ ਗੱਲ ਸਾਹਮਣੇ ਆ ਰਹੀ ਹੈ, ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਤਿੰਨ ਦਿਨ ਪਹਿਲਾਂ ਕਿਹੜਾ ਫੈਸਲਾ ਸੁਣਾਇਆ ਗਿਆ, ਉਸ ਤੋਂ ਬਾਅਦ ਮਨਪ੍ਰੀਤ ਅਯਾਲੀ ਨੇ ਉਹਦੇ ਉੱਤੇ ਹਾਂ ਪੱਖੀ ਹੁੰਗਾਰਾ ਭਰਿਆ, ਉਹ ਇਹ ਜ਼ਰੂਰ ਦੱਸਦਾ ਕਿ ਹੁਣ ਅਕਾਲੀ ਦਲ ਆਪਣਾ ਦਾਅ ਖੇਡਦਾ ਪਿਆ। ਹੁਣ ਅਕਾਲੀ ਦਲ ਦੀ ਲੱਤ ਉੱਤੇ ਆ। ਪਹਿਲਾਂ ਬੀਜੇਪੀ ਦੀ ਨਜ਼ਰ ਆ ਰਹੀ ਸੀ, ਪਰ ਹੁਣ ਅਕਾਲੀ ਦਲ ਦੀ ਨਜ਼ਰ ਆਉਣ ਲੱਗੀ ਹੈ। ਦਰਅਸਲ ਹੋ ਸਕਦਾ ਹੈ ਕਿ ਅਕਾਲੀ ਦਲ ਇਹ ਭਾਂਪ ਗਿਆ ਕਿ ਹੁਣ ਬੀਜੇਪੀ ਨੂੰ ਉਹਨਾਂ ਦੀ ਉਹਨਾਂ ਦੀ ਲੋੜ ਹੈ, ਨਾ ਸਗੋਂ ਉਹਨਾਂ ਨੂੰ ਬੀਜੇਪੀ ਦੀ ਲੋੜ ਹੈ। ਪੰਜਾਬ ਦੇ ਜੋ ਹਾਲਾਤ ਬਣੇ ਨੇ, ਉਹ ਅਕਾਲੀ ਦਲ ਦੇ ਅਨੁਕੂਲ ਹੁੰਦੇ ਨਜ਼ਰ ਆ ਰਹੇ ਨੇ। ਭਾਵੇਂ ਉਹਨਾਂ ਨੂੰ ਜਿੱਤ ਨਾ ਦਿਵਾਵੇ, ਭਾਵੇਂ ਤੇਰਾਂ ਦੀਆਂ ਤੇਰਾਂ ਸੀਟਾਂ ਨਾ ਦਿਵਾਵੇ, ਪਰ ਕਿਤੇ ਨਾ ਕਿਤੇ ਅਕਾਲੀ ਦਲ ਦੀ ਸਾਖ ਜਿਹੜੀ ਹੈ ਉਹ ਸਟੈਗਨੈਂਟ ਹੋਣ ਲੱਗ ਗਈ ਹੈ। ਨਾ ਉਤਾਂਹ ਵੱਲ ਜਾ ਰਹੀ ਹੈ, ਨਾ ਹੇਠਾਂ ਵੱਲ ਆ ਰਹੀ ਹੈ। ਪਰ ਹੋ ਸਕਦਾ ਕਿ ਜੇ ਇਸ ਫੈਸਲੇ ਤੋਂ ਸੁਖਬੀਰ ਬਾਦਲ ਕੁਝ ਅਲੱਗਾ ਹੋਰ ਫੈਸਲਾ ਕਰ ਲੈਣ, ਇਸ ਫੈਸਲੇ ਤੋਂ ਅਲੱਗਾ ਹੋ ਕੇ ਕੁਝ ਹੋਰ ਯੂ ਟਰਨ ਮੰਨ ਲੈਣ, ਤਾਂ ਇਸ ਪਾਰਟੀ ਦੀ ਸਾਖ ਦੁਬਾਰਾ ਢਹਿੰਦੀਆਂ ਕਲਾਂ ਵੱਲ ਜਾਵੇ। ਪਰ ਫਿਲਹਾਲ ਇਹ ਸਟੈਗਨੈਂਟ ਹੁੰਦੀ ਨਜ਼ਰ ਆ ਰਹੀ ਹੈ। ਫਿਲਹਾਲ ਸ਼੍ਰੋਮਣੀ ਅਕਾਲੀ ਦਲ ਨੇ ਲੱਗਦਾ ਹੈ ਕਿ ਜਿਵੇਂ ਮੌਕੇ ਨੂੰ ਗ੍ਰੈਬ ਕਰਨ ਦਾ ਫੈਸਲਾ ਕੀਤਾ, ਕਿਉਂਕਿ ਜੋ ਹਾਲਾਤ ਪੰਜਾਬ ਦੇ ਵਿੱਚ ਨੇ, ਕਿਸਾਨੀ ਮੋਰਚੇ ਲੱਗੇ ਹੋਏ ਨੇ, ਕਿਸਾਨ ਜਿਹੜੇ ਨੇ ਉਹ ਦੁਖੀ ਨੇ। ਖਾਸ ਕਰਕੇ ਉਹ ਖੇਤਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈਗਾ, ਉਹ ਕੇਂਦਰ ਦੀ ਸਰਕਾਰ ਤੋਂ ਦੁਖੀ ਹੈ। ਤਾਂ ਕਿਤੇ ਨਾ ਕਿਤੇ ਅਕਾਲੀ ਦਲ ਵੀ ਇਹ ਭਾਂਪ ਗਿਆ ਕਿ ਜੇ ਹੁਣ ਕੇਂਦਰ ਦੀ ਸਰਕਾਰ ਦਾ ਪੱਲਾ ਫੜਿਆ ਜਾਂਦਾ ਆ, ਜੇ ਗੱਠਜੋੜ ਕੀਤਾ ਜਾਂਦਾ ਆ, ਤੇ ਜਿੰਨੀਆਂ ਸੀਟਾਂ ਮਿਲ ਸਕਦੀਆਂ ਨੇ, ਜੇ ਇੱਕ ਅੱਧੀ ਕੋਈ ਮਿਲਦੀ ਵੀ ਹੈ ਤਾਂ ਉਹਦੇ ਤੋਂ ਵੀ ਜਾਵਾਂਗੇ। ਇਸ ਵਾਸਤੇ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਨਵਾਂ ਫੈਸਲਾ ਕਰ ਲਿਆ। ਇਸ ਪੰਥਕ ਫੈਸਲੇ ਨੂੰ ਗੇਮ ਦੇ ਵਿੱਚ ਲਿਆਂਦਾ ਗਿਆ। ਉਹੀ ਪਾਰਟੀ ਜਿਹਨੇ ਇੱਕ ਸਮੇਂ ਤੇ ਆ ਕੇ ਪੰਥਕ ਪਾਰਟੀ ਹੋਣ ਦਾ ਆਪਣਾ ਅਹੁਦਾ ਆਪ ਹੀ ਪਾਸੇ ਰੱਖ ਕੇ ਪੰਜਾਬ ਪਾਰਟੀ ਕਰ ਲਿਆ ਸੀ ਆਪਣੇ ਆਪ ਨੂੰ, ਉਹ ਪਾਰਟੀ ਹੁਣ ਦੁਬਾਰਾ ਪੰਥਕ ਰੁਝਾਨ ਦੇ ਵਿੱਚ ਆਉਂਦੀ ਨਜ਼ਰ ਆ ਰਹੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਦਾਅਵੇ ਕੀਤੇ ਗਏ ਕਿ ਪੰਥਕ ਪਾਰਟੀ ਹੈ, ਸਿਰਮੌਰ ਪੰਥਕ ਪਾਰਟੀ ਹੈ, ਖੇਤਰੀ ਪਾਰਟੀ ਹੈ, ਪਰ ਇਸ ਖੇਤਰੀ ਪਾਰਟੀ ਦਾ, ਇਸ ਪੰਥਕ ਪਾਰਟੀ ਦਾ ਪੰਥਕ ਰੁਝਾਨ ਹੁਣ ਦੇਖਣ ਨੂੰ ਨਜ਼ਰ ਆ ਰਿਹਾ ਹੈ, ਜਿਹੜਾ ਪੰਥਕ ਰੁਝਾਨ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਸ਼ਾਇਦ ਕਿਤੇ ਗਾਇਬ ਹੋ ਗਿਆ ਸੀ। ਉਹੀ ਸੁਖਬੀਰ ਬਾਦਲ ਹੁਣ ਮਨਪ੍ਰੀਤ ਅਯਾਲੀ ਵੱਲੋਂ ਪ੍ਰੇਰੇ ਗਏ ਨੇ, ਉਹਨਾਂ ਦੇ ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ। ਜਿਹੜੇ ਸੁਖਬੀਰ ਬਾਦਲ ਨੂੰ ਉਹਨਾਂ ਦੇ ਆਪਣੇ ਲੀਡਰ ਹੀ ਇਹ ਕਹਿੰਦੇ ਸੀ ਕਿ ਪੰਥਕ ਨਾ ਹੋ ਕੇ ਇੱਕ ਕਾਰਪੋਰੇਟ ਬਣ ਕੇ ਪਾਰਟੀ ਚਲਾ ਰਹੇ ਨੇ, ਇੱਕ ਬਿਜ਼ਨਸ ਚਲਾ ਰਹੇ ਨੇ ਸੁਖਬੀਰ ਬਾਦਲ, ਇਹਨਾਂ ਦੇ ਆਪਣੇ ਲੀਡਰ ਬੋਲ ਚੁੱਕੇ ਨੇ। ਹੁਣ ਉਹੀ ਲੀਡਰ ਵਾਪਸ ਪਾਰਟੀ ਦੇ ਵੱਲ ਜਾਂਦੇ ਨਜ਼ਰ ਆ ਰਹੇ ਹੋ, ਭਾਵੇਂ ਬੀਬੀ ਜਗੀਰ ਕੌਰ ਹੋਣ, ਭਾਵੇਂ ਢੀਂਡਸਾ ਪਰਿਵਾਰ ਹੋਵੇ। ਹਾਲਾਂਕਿ ਇਹਨਾਂ ਦੀ ਘਰ ਵਾਪਸੀ ਨੂੰ ਲੈ ਕੇ ਚਰਚਾਵਾਂ ਇਹ ਵੀ ਨੇ ਕਿ ਸੀਟਾਂ ਆਫਰ ਹੋਈਆਂ ਨੇ ਜਾਂ ਹੋ ਸਕਦੀਆਂ ਨੇ, ਉਹ ਇੱਕ ਅਲੱਗਾ ਇਸ਼ੂ ਹੈ। ਪਰ ਜੇ ਮਨਪ੍ਰੀਤ ਅਯਾਲੀ ਵਰਗਾ ਲੀਡਰ ਸੁਖਬੀਰ ਬਾਦਲ ਜਾਂ ਉਹਨਾਂ ਦੇ ਲਏ ਫੈਸਲੇ ਦਾ ਸਵਾਗਤ ਕਰਦਾ ਆ, ਤੇ ਕਿਤੇ ਨਾ ਕਿਤੇ ਹੁਣ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਸ਼੍ਰੋਮਣੀ ਅਕਾਲੀ ਦਲ ਦੀ ਸਾਖ ਸੁਧਰਨ ਲੱਗ ਪਈ ਹੈ? ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ Line ਉੱਤੇ ਆਉਂਦਾ ਨਜ਼ਰ ਆ ਰਿਹਾ? ਜਿਹੜਾ Line ਤੋਂ ਡਗਮਗਾ ਗਿਆ ਸੀ, ਉਹ ਸ਼੍ਰੋਮਣੀ ਅਕਾਲੀ ਦਲ ਕੀ ਹੁਣ ਵਾਪਸ ਆਪਣੀ Line ਤੇ ਆ ਗਿਆ? ਹਾਲਾਂਕਿ ਵੱਡੀ ਗੱਲ ਇਹ ਹੈ ਕਿ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਇਹ ਜਾਣ ਗਿਆ ਕਿ ਆਖਿਰਕਾਰ ਲੱਤ ਕਿਹਦੀ ਉੱਤੇ ਹੈ। ਸ਼੍ਰੋਮਣੀ ਅਕਾਲੀ ਦਲ ਹੋ ਸਕਦਾ ਕਿ ਇਹ ਜਾਣ ਗਿਆ ਕਿ ਹੁਣ ਕਿਹਨੂੰ ਕਿਹਦੀ ਲੋੜ ਹੈ। ਪਹਿਲਾਂ ਤਾਂ ਇਹ ਲੱਗਦਾ ਪਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸਸਟੇਨ ਕਰਨ ਵਾਸਤੇ ਭਾਜਪਾ ਦੀ ਲੋੜ ਹੋ ਸਕਦੀ ਹੈ, ਕਿਉਂਕਿ ਜਿਹੜੇ ਕਿਆਸੇ ਸਾਹਮਣੇ ਆਏ ਸੀ ਉਸ ਮੁਤਾਬਕ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਰਲ ਕੇ ਚਾਰ ਪੰਜ ਸੀਟਾਂ ਅਖਤਿਆਰ ਕਰ ਸਕਦੇ ਨੇ ਤੇਰਾਂ ਦੇ ਵਿੱਚੋਂ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਇਹ ਜਾਣ ਗਿਆ ਕਿ ਹੋ ਸਕਦਾ ਹੈ ਕਿ ਇਸ ਗੱਠਜੋੜ ਦੇ ਨਾਲ ਪਾਰਟੀ ਦਾ ਬਹੁਤ ਵੱਡਾ ਘਾਣ ਹੋ ਜਾਵੇ, ਜਿਸ ਵਾਸਤੇ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਪੰਥਕ ਮਾਮਲਿਆਂ ਨੂੰ ਅਗਾਂਹ ਰੱਖਣ ਦਾ ਫੈਸਲਾ ਲਿਆ ਗਿਆ। ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਜੇ ਆ ਵੀ ਗੱਲ ਕਰੀਏ ਕਿ ਕਿਹੜੇ ਫੈਸਲੇ ਲਏ ਗਏ ਨੇ, ਉਹਨਾਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਚਰਚਾ ਕੀਤੀ ਗਈ ਹੈ। ਉਹੀ ਮਾਮਲਾ ਜਿਹਨੂੰ ਲੈ ਕੇ ਅਮਿਤ ਸ਼ਾਹ ਦਾ ਬਿਆਨ ਲੋਕ ਸਭਾ ਸੈਸ਼ਨ ਦੇ ਵਿੱਚ ਸਾਹਮਣੇ ਆਇਆ ਸੀ ਜਦੋਂ ਬਿੱਲ ਪਾਸ ਕੀਤਾ ਜਾਂਦਾ ਆ। ਨਵੇਂ ਬਿੱਲਾਂ ਦੇ ਆਧਾਰ ਦੇ ਉੱਤੇ, ਨਵੇਂ ਕਾਨੂੰਨ ਵਾਲੇ ਬਿੱਲ ਦੇ ਆਧਾਰ ਦੇ ਉੱਤੇ ਅਮਿਤ ਸ਼ਾਹ ਬੋਲਦੇ ਨਜ਼ਰ ਆਏ ਸੀ ਔਰ ਇਹ ਕਿਹਾ ਸੀ ਕਿ ਜਿਹਨੂੰ ਆਪਣੇ ਕੀਤੇ ਦਾ ਅਫਸੋਸ ਹੀ ਨਹੀਂ ਹੈ, ਉਹਨੂੰ ਮੁਆਫੀ ਨਹੀਂ ਦਿੱਤੀ ਜਾਵੇਗੀ। ਸਾਫ਼ ਤੌਰ ਦੇ ਉੱਤੇ ਬੰਦੀ ਸਿੰਘਾਂ ਵੱਲ ਹਵਾਲਾ ਕੀਤਾ ਗਿਆ ਸੀ ਔਰ ਹਰਸਿਮਰਤ ਕੌਰ ਬਾਦਲ ਨੂੰ ਇਹ ਜਵਾਬ ਅਮਿਤ ਸ਼ਾਹ ਨੇ ਦਿੱਤਾ ਸੀ ਉਸ ਵੇਲੇ। ਪਰ ਹੁਣ ਮੰਗ ਦੁਬਾਰਾ ਕੀਤੀ ਗਈ ਹੈ। ਹੁਣ ਕੋਰ ਕਮੇਟੀ ਦੀ ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਜੇ ਬੰਦੀ ਸਿੰਘਾਂ ਦੀ ਰਿਹਾਈ ਦਾ ਇਹ ਫੈਸਲਾ ਨਹੀਂ ਸੁਣਾਇਆ ਜਾਂਦਾ ਛੇਤੀ ਤੋਂ ਛੇਤੀ, ਫਿਰ ਗੱਠਜੋੜ ਨਹੀਂ ਹੋਵੇਗਾ। ਜੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਨੂੰ ਲੈ ਕੇ ਕੋਈ ਫੈਸਲਾ ਨਹੀਂ ਸੁਣਾਇਆ ਜਾਂਦਾ, ਫਿਰ ਗੱਠਜੋੜ ਨਹੀਂ ਹੋਵੇਗਾ। ਐਨ ਐਸ ਏ ਨੂੰ ਲੈ ਕੇ ਜੇ ਕੋਈ ਫੈਸਲਾ ਨਹੀਂ ਸੁਣਾਇਆ ਜਾਂਦਾ ਤਾਂ ਗੱਠਜੋੜ ਨਹੀਂ ਹੋਵੇਗਾ। ਕਿਸਾਨੀ ਨੂੰ ਲੈ ਕੇ ਕੋਈ ਸੁਹਿਰਦ ਅਤੇ ਕਿਸਾਨ ਪੱਖੀ ਫੈਸਲਾ ਨਹੀਂ ਸੁਣਾਇਆ ਜਾਂਦਾ ਤਾਂ ਗੱਠਜੋੜ ਨਹੀਂ ਹੋਵੇਗਾ। ਇਹਨਾਂ ਫੈਸਲਿਆਂ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਇਹ ਲੱਗਣ ਲੱਗ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਵਾਪਸ Line ਤੇ ਆਉਂਦਾ ਨਜ਼ਰ ਆ ਰਿਹਾ। ਔਰ ਦੂਜੀ ਗੱਲ ਇਹ ਵੀ ਹੈ ਕਿ ਪੋਲੀਟੀਕਲ ਪੱਖੋਂ, ਸਿਆਸੀ ਪੱਖੋਂ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਇਹ ਵੀ ਜਾਣ ਗਿਆ ਆ ਕਿ ਆਉਂਦੇ ਸਮੇਂ ਦੇ ਵਿੱਚ ਪੰਜਾਬ ਅੰਦਰ ਕਿਸ ਦਾ ਪਲੜਾ ਭਾਰੀ ਹੋ ਸਕਦਾ ਆ। ਇੱਕ ਪਾਸੇ ਤਾਂ ਭਾਜਪਾ ਨੇ ਸੁਨੀਲ ਜਾਖੜ ਨੂੰ ਆਪਣਾ ਪ੍ਰਧਾਨ ਬਣਾਇਆ। ਸੁਨੀਲ ਜਾਖੜ ਨੂੰ ਇਹ ਕਿਹਾ ਕਿ ਦਿਹਾਤੀ ਖੇਤਰਾਂ ਦਾ ਫੇਰਾ ਕੀਤਾ ਜਾਵੇ ਔਰ ਸੁਨੀਲ ਜਾਖੜ ਜਿਹੜਾ ਕਰਦੇ ਵੀ ਨਜ਼ਰ ਆਏ ਸੀ, ਮੋਹਾਲੀ ਦੇ ਆਸ-ਪਾਸ ਦੇ ਪਿੰਡਾਂ ਤੋਂ ਸ਼ੁਰੂ ਕੀਤਾ ਗਿਆ ਸੀ ਔਰ ਉਸ ਦੌਰੇ ਤੋਂ ਬਾਅਦ ਭਾਜਪਾ ਨੂੰ ਇਹ ਲੱਗ ਰਿਹਾ ਸੀ ਕਿ ਉਹਨਾਂ ਦਾ ਰੁਝਾਨ ਦਿਹਾਤੀ ਖੇਤਰਾਂ ਦੇ ਵਿੱਚ ਵੱਧ ਜਾਵੇਗਾ, ਪਰ ਕਿਤੇ ਨਾ ਕਿਤੇ ਜਦੋਂ ਕਿਸਾਨਾਂ ਨੇ ਮੁਹਿੰਮ ਛੇੜੀ, ਉਹ ਰੁਝਾਨ ਦੁਬਾਰਾ ਹੇਠਾਂ ਵੱਲ ਨੂੰ ਜਾਂਦਾ ਨਜ਼ਰ ਆਇਆ। ਜੋ ਸੁਨੀਲ ਜਾਖੜ ਨੇ ਮਾੜਾ ਮੋਟਾ ਕੰਮ ਕੀਤਾ ਸੀ, ਉਹਦੇ ਉੱਤੇ ਪਾਣੀ ਫਿਰਦਾ ਨਜ਼ਰ ਆਇਆ ਔਰ ਉਸ ਤੋਂ ਬਾਅਦ ਅਕਾਲੀ ਦਲ ਵੀ ਇਹ ਜਾਣ ਗਿਆ ਕਿ ਹੁਣ ਇਹਨਾਂ ਤਿਲਾਂ ਦੇ ਵਿੱਚ ਕੋਈ ਤੇਲ ਨਹੀਂ ਤੇ ਇਹਨਾਂ ਤਿਲਾਂ ਨੂੰ ਹੱਥ ਪਾਉਣਾ ਕੋਈ ਸਮਝਦਾਰੀ ਵਾਲੀ ਗੱਲ ਨਹੀਂ ਹੋਵੇਗੀ। ਹਾਲਾਂਕਿ ਇੱਕ ਪਾਸੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਚਰਚਾ ਵੀ ਕੀਤੀ ਗਈ ਹੈ। ਇੱਥੇ ਇਹ ਦੱਸ ਦੇਣਾ ਬਹੁਤ ਜ਼ਰੂਰੀ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਬਾਰੇ 'ਚ ਪਹਿਲਾਂ ਕਈ ਵੱਡੇ ਅਕਾਲੀ ਲੀਡਰ ਉਸ ਦੇ ਖਿਲਾਫ ਬੋਲ ਚੁੱਕੇ ਨੇ। ਅੰਮ੍ਰਿਤਪਾਲ ਸਿੰਘ ਦੀ ਜਦੋਂ ਗ੍ਰਿਫਤਾਰੀ ਹੋਣੀ ਸੀ, ਜਦੋਂ ਐਨ ਐਸ ਏ ਦੇ ਤਹਿਤ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹੁੰਦੀਆਂ ਨੇ, ਉਸ ਵੇਲੇ ਕਈ ਅਕਾਲੀ ਲੀਡਰ ਅੰਮ੍ਰਿਤਪਾਲ ਸਿੰਘ ਦੀ ਖਿਲਾਫਤ ਕਰਦੇ ਹੁੰਦੇ ਨੇ ਔਰ ਵੱਡੇ ਲੈਵਲ ਦੇ ਉੱਤੇ ਖਿਲਾਫਤ ਕੀਤੀ ਜਾਂਦੀ ਹੈ। ਪਰ ਹੁਣ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਮਸਲਾ ਵੀ ਚੁੱਕਣ ਦੀ ਗੱਲ ਕੀਤੀ ਗਈ ਹੈ, ਉਹਦੇ ਉੱਤੇ ਵੀ ਫੈਸਲਾ ਸੁਣਾਉਣ ਲਈ ਕੇਂਦਰ ਨੂੰ ਕਿਹਾ ਗਿਆ ਔਰ ਆਪਣੇ ਇਹਨਾਂ ਫੈਸਲਿਆਂ ਦੇ ਬਦੌਲਤ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਨਾਰਮਲਾਈਜ਼ ਹੁੰਦਾ ਨਜ਼ਰ ਆ ਰਿਹਾ। ਪਰ ਕੀ ਇਹ ਸਥਿਤੀ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਰਹੇਗੀ ਜਾਂ ਫਿਰ ਚੋਣਾਂ ਆਉਣ ਤੋਂ ਪਹਿਲਾਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦਾ ਹੱਥ ਫੜ ਲਵੇਗਾ? ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ ਔਰ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.